ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ, ਤੇ ਬਾਈ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਆ। ਤੇ ਸੋਨਾਲੀਕਾ ਪਹਿਲਾਂ ਦਿਖਾਵਾਂਗੇ ਤੁਹਾਨੂੰ 35 ਵਾਲਾ, ਪੂਰੇ ਘੈਂਟ ਘੈਂਟ ਟਰੈਕਟਰ ਹੁੰਦੇ ਆ ਬਾਈ ਕੋਲੇ, ਕੋਕਾ ਪੀਸ। ਹੋਰ ਬਾਈ ਕੀ ਹਾਲ ਆ?
ਠੀਕ ਆ ਬਾਈ ਜੀ, ਵਧੀਆ।
ਜਮਾ ਓਕੇ ਆ?
ਓਕੇ ਆ ਜਮਾ।
ਸੋਨਾਲੀਕਾ ਬਾਰੇ ਦੱਸੋ ਫਿਰ ਆਪਣਾ।
13 ਮਾਡਲ ਆ ਬਾਈ।
13 ਮਾਡਲ ਆ, ਠੀਕ ਹੈ ਜੀ। ਪੰਜਾਬ ਕਿ ਹਰਿਆਣਾ?
ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਆ, NOC ਮਿਲ ਜੂ ਹਨਾ?
NOC ਦੇ ਮਿਲ ਜੂ ਜੇ ਕੋਈ ਚਾਹਵਾਨ ਹੋਵੇ।
ਜਮਾ ਨਵੇਂ ਟਾਇਰ ਆ।
ਟਾਇਰ ਜਮਾ ਪੋਲੋ ਕੰਪਨੀ ਦੇ ਨਵੇਂ ਆ।
ਪੋਲੋ ਕੰਪਨੀ ਦੇ ਨਵੇਂ ਟਾਇਰ ਆ ਭਰਾ ਮੇਰੇ, ਪੂਰਾ ਸੋਹਣਾ ਟਰੈਕਟਰ ਹੈ, ਕਿਸੇ ਗਲਿਆ ਗੁਲਿਆ ਨਹੀਂ ਹੈਗਾ।
ਝਿਰੀ 6 ਆ ਗਿਆ।
ਹਾਂ, ਛੇ ਝਿਰੀ ਹੈ। ਮਗਰਾੜਾ ਮਗਰੂੜਾ ਦਾ ਪੂਰਾ ਸੋਹਣਾ ਟਰੈਕਟਰ ਹੈ ਤੇ ਪੂਰਾ ਘੈਂਟ ਟਰੈਕਟਰ। ਦੇਖੋ, ਲੈਂਕਾਂ ਲੂੰਕਾਂ ਦਾ ਪੂਰਾ ਸਾਫ ਟਰੈਕਟਰ ਹੈ ਯਾਰ, ਨਵੇਂ ਵਰਗੀ ਹੈ ਨਾ।
545 ਚੱਕਰ। ਹੂੰ ਹੂੰ
ਐਂ ਲੱਗਦਾ ਜਿਵੇਂ 14 15 ਮਾਡਲ ਹੁੰਦਾ, ਪੂਰਾ ਸਾਂਭਿਆ ਹੋਇਆ ਟਰੈਕਟਰ ਆ। ਆ ਦੇਖੋ ਸੀਟਾਂ ਸੂਟਾਂ।
13 ਮਾਡਲ ਹੀ ਆ ਤੇ ਮਾਡਲ ਹੀ 13 ਗਾ।
ਹਾਂ, ਮਾਡਲ 13, ਜਿਵੇਂ 15 18 ਦਾ ਹੁੰਦਾ, ਮੈਂ ਕਿਹਾ ਐਂ ਲੱਗਦਾ। ਸੀਟਾਂ ਸੂਟਾਂ ਲੱਗੀਆਂ, ਪੂਰਾ ਘੈਂਟ ਟਰੈਕਟਰ ਆ ਤੇ ਸਾਰਾ ਓਰੀਜਨਲ ਆ ਇਹ।
ਮਾੜੀ ਮੋਟੀ ਟੱਚ ਕੇ ਮਿਲੂਗੀ ਬਾਈ ਜੀ।
ਮਾੜਾ ਮੋਟਾ ਚੱਲ ਹੋ ਜਾਂਦਾ ਤਾਂ ਹਨਾ।
ਬਾਹਲੀ ਨਹੀਂ ਹੈਗੀ।
ਹਾਂ, ਡੰਡਾ ਫੱਟੀ ਛਤਰੀ ਸਾਰਾ ਕੁਝ ਮਿਲੂਗਾ ਨਾ।
ਸਾਰਾ ਸਮਾਨ ਨਾਲ।
ਮੂਹਰੇ ਮਗਰੈੜ ਮਗਰੂੜ ਲੱਗੇ ਹੋਏ ਆ, ਪੂਰਾ ਸੋਹਣਾ ਟਰੈਕਟਰ ਆ ਯਾਰ, ਕਿਸੇ ਪਾਸੇ ਟਰੈਕਟਰ ਦੇ ਭੋਰਾ ਕਮੀ ਨਹੀਂ।
ਇਹਦਾ 295 ਮੰਗ ਆ ਗਈ।
ਹਰਿਆਣਾ ਨੰਬਰ ਆ। 2,95,000 ਡਿਮਾਂਡ ਹੈ।
ਹਾਂਜੀ ਹਾਂਜੀ, ਇਹ 265 ਦਾ ਦੇ ਦਾਂਗੇ।
ਕਿੰਨੇ ਦੇ ਦੇਂਗੇ? 2,65,000 ਦਾ। ਆ ਦੇਖ ਲਓ ਭਰਾ ਮੇਰੇ, ਬਾਈ ਕਹਿੰਦਾ 2,65,000 ਦਾ ਦੇ ਦਾਂਗੇ। ਸ਼ੀਸ਼ੇ ਵਾਂਗੂ ਚਮਕਦਾ ਟਰੈਕਟਰ ਯਾਰ, ਭੋਰਾ ਕਮੀ ਨਹੀਂ ਟਰੈਕਟਰ 'ਚ, ਸਾਈਡ ਗੇਅਰ ਆ ਤੇ ਪੂਰਾ ਸੋਹਣਾ ਟਰੈਕਟਰ ਆ। ਮੂਹਰਲੇ ਟਾਇਰ ਕਿੰਨੇ ਕਾ?
ਮੁੱਲੇ ਅੱਧੋ ਵੱਧ ਆ ਜੀ, ਨਵਿਆਂ ਚ ਹੀ ਆਉਂਦੇ ਆ ਟਾਇਰ।
ਹਾਂ, ਅੱਧੋ ਵੱਧ। ਹਾਂ, ਉਦੋਂ ਬਾਅਦ ਆ ਗਿਆ
ਆ ਗਿਆ 8 ਮਾਡਲ 45 ਵਾਲਾ।
ਇਹ 8 ਮਾਡਲ ਆ।
ਹਾਂਜੀ,
8 ਮਾਡਲ ਸੋਨਾਲੀਕਾ ਇੱਕ ਹੋਰ ਆ ਗਿਆ ਬਾਈ ਕੋਲੇ, ਡਬਲ ਕਲਚ, ਡਬਲ ਕਲਚ ਆ ਬਾਈ ਕਹਿੰਦਾ, ਛੇ ਝਿਰੀ ਆ।
ਡਬਲ ਕਲੱਚ, 6 ਝਿਰੀ, ਇੰਜਨ ਗੇਅਰ ਦਾ ਵਾਹ ਕੇ ਲਿਆ ਸਕਦਾ ਬੰਦਾ।
ਠੀਕ ਹੈ, ਮੂਹਰਲੇ ਟਾਇਰ ਨਵੇਂ ਆ ਨਾ,
ਚਾਰੇ ਟਾਇਰ ਹੀ ਨਵੇਂ ਆ ਜੀ, ਮਗਰਲੇ ਹੈਗੇ 85 90 ਵੈਸੇ।
ਚਾਰੇ ਟਾਇਰ। ਪੂਰਾ ਸੋਹਣਾ ਟਰੈਕਟਰ ਹੈ, ਘੈਂਟ ਟਰੈਕਟਰ ਆ ਯਾਰ। ਸਾਈਡ ਗੇਅਰ ਇਹ ਆ ਤੇ ਆ ਦੇਖੋ ਪਲੇਟਾਂ ਪਲੂਟਾਂ ਜਿਹੀਆਂ ਸਾਰਾ ਕੁਝ ਲੱਗਿਆ ਪਿਆ। ਮਾਡਲ ਕਿਹੜਾ ਹੈ?
8 ਮਾਡਲ ਆ।
8 ਮਾਡਲ ਆ ਭਰਾ ਮੇਰੇ। ਇਹ ਤਾਂ FT rate ਤੇ ਚੱਲੂਗਾ ਨਾ?
ਹਾਂ ਹਾਂ, ਐਫੀ ਰੇਟ ਤੇ।
FT rate ਤੇ ਚੱਲੂਗਾ। ਪੂਰਾ ਸੋਹਣਾ ਟਰੈਕਟਰ।
ਇਹ ਟਰੈਕਟਰ ਸਾਰਾ ਓਰੀਜਨਲ ਵਾਲਾ, ਇਕੱਲੇ ਮੱਥੇ ਤੋਂ ਬਣਾ।
ਠੀਕ ਹੈ, ਸਾਰਾ ਟਰੈਕਟਰ ਬਾਈ ਕਹਿੰਦਾ ਓਰੀਜਨਲ ਆ, ਮੇਰੀ ਜ਼ਿੰਮੇਵਾਰੀ ਹੈ ਕਹਿੰਦਾ। ਗੁੱਡੀਅਰ ਦੇ ਟਾਇਰ ਆ ਮਗਰਲੇ, ਪੂਰਾ ਸੋਹਣਾ ਟਰੈਕਟਰ।
ਇੱਕ ਲਾਈਕਾਂ ਕੱਲੀਆਂ ਕਰੀਆਂ, ਇੱਕ ਮੂਹਰਲਾ ਮੱਥਾ ਕਰਿਆ।
ਠੀਕ ਹੈ, ਬਾਕੀ ਠੀਕ ਹੈ, ਸਹੀ ਗੱਲ ਆ।
ਦੱਸ ਕੇ ਦੇਵਾਂਗੇ ਯਾਰ ਅਗਲੇ ਨੂੰ ਰੰਗ ਜਿਹੜਾ ਕਿੰਨਾ ਕੁ ਮਾਰਿਆ।
ਹਾਂ, ਤੇ ਪੂਰਾ ਸੋਹਣਾ ਟਰੈਕਟਰ ਹੈ, ਕੋਈ ਰਿੰਬਾਂ ਰੁੰਬਾਂ ਦਾ ਭੋਰਾ ਨਿਕਲਿਆ ਯਾਰ, ਸੋਹਣਾ ਟਰੈਕਟਰ ਆ ਤੇ ਗੁੱਡੀਅਰ ਦੇ ਟਾਇਰ ਆ। ਇੰਜਨ ਗੇਅਰ ਦਾ ਬਾਈ ਕਹਿੰਦਾ ਫੁੱਲ ਗਾਰੰਟੀ ਆ, ਵਾਹ ਕੇ ਲੈ ਜਾਓ। ਪੂਰਾ ਘੈਂਟ ਟਰੈਕਟਰ। ਯਾਰ ਤੇ ਫਿਰ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਤੇ ਇਹਦੀ ਡਿਮਾਂਡ ਕਿੰਨੀ ਆ?
ਇਹਦਾ ਮੰਗਦੇ ਤਾਂ ਜੀ 265 ਆ।
2,65,000। ਕਿੰਨੇ ਦਾ ਦੇ ਦਾਂਗੇ?
ਇਹ 45,000 ਦਾ ਦੇ ਦਾਂਗੇ ਜੀ। ਹਾਂ ਨਾ,
2,45,000 ਦਾ।
2,45,000 ਦਾ।
ਠੀਕ ਹੈ, ਲਓ ਜੀ, ਬਾਈ ਕਹਿੰਦਾ 2,45,000 ਦਾ ਦੇ ਦਾਂਗੇ ਜੇ ਕਿਸੇ ਭਰਾ ਨੇ ਲਿਜਾਣਾ ਹੋਵੇ। ਸਾਰਾ ਟਰੈਕਟਰ ਪੂਰਾ ਘੈਂਟ ਹੈ। ਇਹ ਤੋਂ ਬਾਅਦ ਆ ਗਿਆ 800।
ਆਹ ਆ ਗਿਆ ਜੀ ਜਮਾ ਕੋਕਾ ਪੀਸ ਟਰੈਕਟਰ, ਫਸਟ ਪਾਰਟੀ, PB 31, ਮਾਨਸਾ ਦਾ ਨਿਕਲਿਆ ਹੈਗਾ, ਵੱਡੀ ਕੋਟਲੀ ਤੋਂ ਆਇਆ ਹੈਗਾ।
800। ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਮਾਨਸਾ ਦਾ ਨੰਬਰ ਹੈ।
ਪੰਜਾਬ ਨੰਬਰ ਹੈ ਭਰਾ ਮੇਰੇ, ਪੂਰਾ ਸੋਹਣਾ ਟਰੈਕਟਰ ਆ ਯਾਰ, ਕਿਸੇ ਪਾਸੇ ਟਰੈਕਟਰ ਦੇ ਨਾ ਝਰੀਟ ਵੀ ਨਹੀਂ ਲੱਗੀ।
ਇੱਕ ਜੋੜੀ ਘਸਾ ਕੇ ਸਾਰਾ ਰਹਿਣਾ ਟਰੈਕਟਰ, ਇੱਕ ਜੋੜੀ ਘਸਾ ਕੇ ਦੂਜੀ ਚੜਾਈ ਹੋਈ ਆ ਮਾਲਕਾਂ ਨੇ।
ਸਾਰਾ ਓਰੀਜਨਲ ਹੈ ਨਾ? ਇੱਕ ਜੋੜੀ ਘਸਾਤੀ, ਦੂਜੀ ਚੜਾਈ ਹੈ।
ਹਾਂ।
ਰਿੰਬਾ ਰੰਬਾਂ ਦਾ ਪੂਰਾ ਸੋਹਣਾ ਟਰੈਕਟਰ ਆ, ਪੂਰਾ ਸਾਂਭ ਕੇ ਰੱਖਿਆ ਯਾਰ ਟਰੈਕਟਰ ਨਾ, ਕਿਸੇ ਪਾਸੇ ਨਾ ਟਰੈਕਟਰ ਹੈ।
ਹਾਂ ਹਾਂ 80 85 ਪੈਸੇ ਆ ਦੂਜੀ ਜੋੜੀ ਮੰਨ ਲਾ।
ਠੀਕ ਹੈ ਜੀ। ਤੇ ਪੰਜਾਬ ਨੰਬਰ ਆ ਦੇਖੋ, ਮਾੜਾ ਮੋਟਾ ਮਗਰੈੜ ਇੱਕ ਉਹ ਹੈ ਨਾ ਥੋੜਾ ਜਿਹਾ, ਬਾਕੀ ਸਾਰਾ ਜੈਨੂਅਨ ਆ ਟਰੈਕਟਰ ਨਾਲ ਦਾ ਸਾਰਾ।
ਨਾਲ ਦਾ ਮਗਾੜਾ ਥੋੜਾ ਜਿਹਾ। ਹਾਂ ਹਾਂ, ਜਿਵੇਂ 4 ਮਾਡਲ ਟਰੈਕਟਰ 8 ਮਾਡਲ ਵਰਗਾ ਪਿਆ, ਕੰਡੀਸ਼ਨ 8 ਵਰਗੀ ਪਈ ਆ।
ਸਹੀ ਗੱਲ ਆ, ਹਾਂ ਸਹੀ ਗੱਲ ਆ, ਪੂਰਾ ਸੋਹਣਾ ਟਰੈਕਟਰ।
ਨਵੀਂ ਨਵੀਂ ਬੈਟਰੀ, ਸਾਰਾ ਕੁਝ। ਸ਼ੋਅ ਆਪਾਂ ਲਾਈ ਆ ਇਹਦੀ, ਬੰਦਿਆਂ ਨੇ ਬਸ 6 ਮਹੀਨੇ ਚਲਾਈ ਆ, ਸ਼ੋਅ ਅਸੀਂ ਲਾਈ ਆ।
ਠੀਕ ਆ, ਠੀਕ ਆ, ਸਾਰੀ ਓਰੀਜਨਲ ਆ, ਸੋ ਲਾ ਕੇ ਰੱਖੀ ਪਈ ਸੀ।
ਹਾਂ, ਸ਼ੋਅ ਖੋਲ ਕੇ ਦਿਖਾਣਾ ਤੈਨੂੰ ਮੈਂ ਆ।
ਸਾਰਾ ਦਿਖਾ ਆਪਾਂ ਨੂੰ ਇੰਜਨ ਉਂਜਨ ਦਾ।
ਹਾਂ,
ਪੂਰਾ ਘੈਂਟ ਟਰੈਕਟਰ ਆ ਯਾਰ, ਪੰਜਾਬ ਨੰਬਰ ਆ।
ਬਾਹ ਕੇ ਤਸੱਲੀ ਕਰਕੇ ਲਿਆ ਸਕਦਾ ਬੰਦਾ।
ਵਾਹ ਕੇ ਬਾਈ ਕਹਿੰਦਾ ਤਸੱਲੀ ਕਰਕੇ ਲੈ ਜਾਓ।
ਆਹ ਦੇ ਸ਼ੋਅ ਰਾੜਾ ਰੋਣਾ ਦੇਖ, ਆਪਾਂ ਕਾਸੀ ਹੈਗੀ ਸ਼ੋਅ 6 ਮਹੀਨੇ ਚਲਾਈ ਆ ਬੰਦਿਆਂ ਨੇ।
ਹਾਂ ਸਹੀ। ਆਹ ਦੇਖੋ ਯਾਰ, ਇੰਜਨ ਦੇਖੋ ਵਿੱਚੋਂ ਯਾਰ, ਸਾਰਾ ਟਰੈਕਟਰ ਸੁੱਕਾ ਪਿਆ ਜਮਾ, ਪੂਰਾ ਸੋਹਣਾ ਟਰੈਕਟਰ ਹੈ।
ਹੂੰ ਹੂੰ
2004 ਮਾਡਲ ਆ, 3 ਲੱਖ ਤੇ 10,000 ਡਿਮਾਂਡ ਆ। ਕਿੰਨੇ ਦਾ ਛੱਡ ਦਿਆਂਗੇ?
ਇਹ 275 ਦੀ ਹਾਂ ਨਾ ਚ ਦੇਣਾ ਜੀ।
275 ਦਾ।
ਹਾਂ ਹਾਂ,
ਹਾਂ ਜਾਂ ਨਾ? ਲੈ ਭਰਾ ਮੇਰੇ, ਡੰਡਾ ਫੱਟੀ ਛਤਰੀ ਸਾਰਾ ਕੁਛ ਤੁਹਾਨੂੰ ਨਾਲ ਮਿਲੂਗਾ।
ਸਾਰਾ ਰੀਜਨਲ ਮਿਲੂ, ਡੰਡਾ ਫੱਟੀ ਕਿੱਲੀਆਂ ਵੀ ਮਿਲਣਗੀਆਂ ਰੀਜਨਲ, ਹੁੱਕ ਵਾਲੀ ਕਿੱਲੀ ਵੀ, ਡੰਡਿਆਂ ਵਾਲੀ ਕਿੱਲੀ ਵੀ ਰੀਜਨਲ ਆ।
ਠੀਕ ਹੈ। ਤੇ ਇਹਦਾ ਅੱਛਾ ਐਫਟੀ ਰੇਟ ਤੇ ਚੱਲੂਗਾ ਇਹ?
ਮਾਲਕਾਂ ਨੇ ਦਿੱਤੀ ਆ, ਐਫੀ ਰੇਟ ਤੇ ਚੱਲੂਗਾ ਜੀ।
ਐਫਟੀ ਰੇਟ ਤੇ ਚੱਲੂਗਾ ਬਾਈ ਕਹਿੰਦਾ, ਐਫਟੀ ਰੇਟ ਦੇਵਾਂਗੇ। ਕਾਪੀ ਕੂਪੀ ਸਾਰਾ ਕੁਝ ਹੈਗਾ।
ਫਾਸਟ ਪਾਰਟੀ ਆ, ਸਾਰਾ ਫਾਸਟ ਪਾਰਟੀ ਆ, ਕਾਪੀ ਜਮਾਂ ਨਵੀਂ ਵੀ ਆ।
ਠੀਕ ਆ, ਫਸਟ ਪਾਰਟੀ ਆ ਬਾਈ ਕਹਿੰਦਾ।
ਹੂੰ
ਟਰੈਕਟਰ ਦੇਖੋ ਯਾਰ ਤੁਸੀਂ, ਭਾਵੇਂ ਸ਼ੀਸ਼ੇ ਵਾਂਗੂ ਚਮਕਦੀ ਆ ਸੋ ਵੀ ਐ ਪਿਆ ਜਮਾ, ਪੂਰਾ ਸੋਹਣਾ ਟਰੈਕਟਰ ਪਿਆ। ਜੇ ਕਿਸੇ ਭਰਾ ਨੇ ਘਰੇ ਵਾਹੁਣ ਵਾਸਤੇ ਲਿਜਾਣਾ ਹੋਵੇ ਤੇ ਬਾਈ ਦਾ ਆਪਾਂ ਤੁਹਾਨੂੰ ਨੰਬਰ ਦਿੰਦੇ ਆ, ਬਾਈ ਨੂੰ ਫੋਨ ਲਾ ਲਿਓ। ਤੇ ਪੂਰਾ ਘੈਂਟ ਟਰੈਕਟਰ ਆ ਯਾਰ।
ਹੂੰ
ਤੇ ਆਪਣਾ ਨੰਬਰ ਬੋਲ ਦਿਓ।
ਇੱਕ ਆ 735 ਆ ਬਣਾਉਣੀ ਆਂਦਾ,
ਕਿਹੜਾ? 735, 735 ਦਿਖਾ ਦਿੰਦੇ ਇੱਕ। ਬਾਈ ਕਹਿੰਦਾ ਕਿ 735 ਹੈ।
ਵੱਡੇ ਗੇਅਰ ਰੈਟ ਆ, 98 ਮਾਡਲ ਆ, ਚਾਰੇ ਟਾਇਰ ਨਵੇਂ ਆ,
ਅੱਛਾ ਜੀ, ਠੀਕ ਹੈ ਜੀ। ਤੇ ਇਹ ਪੰਜਾਬ ਆ ਕਿ ਹਰਿਆਣਾ ਜੀ?
ਹਰਿਆਣਾ ਨੰਬਰ ਆਈ, ਵੱਡੀ ਕਾਪੀ ਆ,
ਹਰਿਆਣਾ ਨੰਬਰ ਹੈ। ਮਾਡਲ ਕਿਹੜਾ?
98 ਮਾਡਲ ਆਈ, ਵੱਡੇ ਗੇਅਰ ਚ,
98 ਮਾਡਲ ਆ, ਵੱਡੇ ਗੇਅਰ 'ਚ, ਟਾਇਰਾਂ ਟੂਰਾਂ ਦਾ ਪੂਰਾ ਸੋਹਣਾ ਟਰੈਕਟਰ ਆ ਯਾਰ, ਓਰੀਜਨਲ ਟਰੈਕਟਰ ਆ ਸਾਰਾ, ਵੱਡੇ ਗੇਅਰ ਵਾਲਾ ਟਰੈਕਟਰ ਬਾਈ ਕਹਿੰਦਾ ਵੱਡੇ ਗੇਅਰ ਵਾਲਾ ਇਹ ਪੂਰਾ ਸੋਹਣਾ ਟਰੈਕਟਰ ਆ।
ਰੀਜਨਲ ਆ, ਵੱਡੇ ਗੇਅਰ ਚ। ਹਾਂ, ਵੱਡੇ ਗੇਅਰ ਆ, ਰੀਜਨਲ ਟਰੈਕਟਰ ਆ।
ਜੇ ਕਿਸੇ ਭਰਾ ਨੇ ਘਰ ਵਾਸਤੇ ਵਾਹੁਣ ਬੂਹਣ ਵਾਸਤੇ ਲਿਜਾਣਾ ਹੋਵੇ, ਟਰੈਕਟਰ ਮਰਦਾ ਹੀ ਨਹੀਂ।
ਹੂੰ ਹਾਂਜੀ,
735, 98 ਮਾਡਲ।
ਇਹਦੀ 1.65 ਰੇਟ ਆ ਜੀ, ਤੇ ਆਪਾਂ 45,000 ਦਾ ਦੇ ਦਾਂਗੇ ਜੀ, ਮੌਕੇ ਤੇ ਲੈਸ ਵੀ ਕਰ ਦਾਂਗੇ।
ਹਾਂਜੀ, 1,45,000 ਦਾ। ਠੀਕ ਹੈ ਜੀ। ਬਾਈ ਕਹਿੰਦਾ 1,45,000 ਦਾ ਦੇ ਦਾਂਗੇ, ਮੌਕੇ ਤੇ ਹੋਰ ਵੀ ਮਾਣ ਤਾਣ ਹੋ ਜੂਗਾ।
ਹੂੰ
ਤੇ ਬਾਈ ਦਾ ਤੁਹਾਨੂੰ ਹੁਣ ਆਪਾਂ ਨੰਬਰ ਦਿੰਦੇ ਹਾਂ। ਤੇ ਆਪਣਾ ਨੰਬਰ ਬੋਲਿਓ, ਨੰਬਰ ਬੋਲੀ ਆਪਣਾ।
ਨੰਬਰ 76960 67745।
ਆਹ ਬਾਈ ਦਾ ਨੰਬਰ ਹੈ, ਬਾਈ ਨੂੰ ਫੋਨ ਲਾ ਲਿਓ।
ਹੂੰ।
ਤੇ ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਓਕੇ ਭਰਾ, ਧੰਨਵਾਦ।